ਸੁਚਾ ਸਿੰਘ ਲੰਗਾ ਨੇ ਅਕਾਲ ਤਖਤ ਦੇ ਫੈਸਲੇ ਦੀ ਕੀਤੀ ਹਮਾਇਤ ਸਾਬਕਾ ਆਕਾਲੀ ਮੰਤਰੀ ਸੁਚਾ ਸਿੰਘ ਲੰਗਾ ਨੇ ਗੁਰਦਾਸ ਮੰਗਲ ਵਿਖੇ ਪ੍ਰੈਸ ਕਾਨਫਰੰਸ ਕਰਕੇ ਕਿ ਜੋ શ્રી ਅਕਾਲ ਤਖਤ ਤੋਂ ਫੈਸਲਾ ਆਇਆ ਅਸੀਂ ਉਸ ਦੇ ਨਾਲ ਸਹਿਮਤ ਹਾਂ ਉਹਨਾਂ ਨੇ ਕਿਹਾ ਕਿ ਜੋ ਮੈਂਬਰਸ਼ਿਪ ਕਮੇਟੀ ਬਣੀ ਸੀ ਉਹ ਸਾਰੇ ਨਵੇਂ ਬੰਦੇ ਸਨ ਇਸ ਕਰਕੇ ਉਹਨਾਂ ਨੂੰ ਬਦਲਿਆ ਗਿਆ ਉਹਨਾਂ ਨੇ ਸਾਰੇ ਕੰਮ ਵਾਸਤੇ ਪਾਜਪਾ ਤੇ ਆਰੋਪ ਲਗਾਏ ਅਤੇ ਉਹਨਾਂ ਨੇ ਕਿਹਾ ਕਿ ਸਾਡੇ ਸਾਥੀ ਹੀ ਅਕਾਲੀ ਜੋ ਪਾਜਪਾ ਵਿੱਚ ਗਏ ਸਨ ਉਹ ਅਕਾਲੀ ਦਲ ਨੂੰ ਖਤਮ ਕਰਨਾ ਚਾਹੁੰਦੇ ਹਨ ਉੱਥੇ ਮਜੀਠੀਆ ਗਰੁੱਪ ਵਾਲੇ ਜਾਰੀ ਪ੍ਰੈਸ ਨੋਟ ਬਾਰੇ ਉਹਨਾਂ ਨੇ ਕਿਹਾ ਕਿ ਇਹ ਸਭ ਈਡੀ ਦੇ ਡਰਾਵੇ ਕਰਕੇ ਇਸ ਤਰ੍ਹਾਂ ਹੋ ਰਿਹਾ ਹੈ ਪ੍ਰੈਸ ਨੋਟ ਬਾਰੇ ਕੀ ਕਹਿਣਾ ਤਾਂ ਜਿਹੜਾ ਨਾ ਜਾਰੀ ਕੀਤਾ ਕੱਲ ਨੂੰ ਨੇ ਮੈਂ ਇਹ ਸਮਝ ਨਾਵਾ आईईडी ਜਿਹੜੀ ਆ ਬਹੁਤ ਵੱਡੀ ਛੱਡੀ ਹੋਈ ਹੈ ਇਹਨਾਂ ਨੇ ਇਹ ਜਿੰਨੋ ਮਰਜੀ ਜੋ ਮਰਜੀ ਕੇਸ ਬਣਾ ਕੇ ਤੇ ਜਾਨ ਕੱਢ ਦਿੰਦੀ ਏ ਇਸੇ ਤਰ੍ਹਾਂ 10 20 30 ਬੰਦੇ ਜਿਹੜੇ ਹੈ ਨੇ ਢਡੋਂ ਉਧਰ ਹੈ ਨਹੀਂਗੇ ਪਰ ਈਡੀ ਨੇ ਚਾਲੂ ਕਰ ਲਏ ਨੇ ਔਰ ਮੈਂ ਉਹਨਾਂ ਲੋਕਾਂ ਨੂੰ ਕਹਿਣਾ ਚਾਹੁੰਨਾ ਜਿਹੜੇ ਸਾਡੇ ਵਿੱਚ ਬੜਬੜ ਵੱਡਿਆਂ ਆਉਧਿਆਂ ਤੇ ਬੈਠੇ ਹੋਏ ਸੀ ਮਿਸਾਲ ਦੇ ਤੌਰ ਤੇ ਸ਼੍ਰੋਮੀ ਕਮੇਟੀ ਦਾ ਪ੍ਰਧਾਨ ਇੱਕ ਵਾਰੀ ਜਿਹੜਾ ਬਣ ਜਾਂਦਾ ਵਾ ਜਿਸ ਪਾਰਟੀ ਨੇ ਨੂੰ ਬਣਾਇਆ ਹੋਵੇ ਉਹਦੇ ਬੱਚੇ ਵੀ ਆਪਣੇ ਖੂਨ ਪਸੀਨਾ ਵਹਾ ਦੇਣ ਤਾਂ ਵੀ ਦੇਣ ਨਹੀਂ ਦੇ ਸਕਦੇ ਤੇ ਜੇ ਇਹੋ ਜਿਹੇ ਲੋਕ ਪਾਰਟੀਆਂ ਛੱਡਦੇ ਨੇ ਜਾਂ ਔਖੇ ਵੇਲੇ ਮੁਸੀਬਤ ਵੇਲੇ ਪਾਰਟੀ ਦਾ ਸਾਥ ਨਹੀਂ ਦਿੰਦੇ ਤੇ ਫਿਰ ਮੈਂ ਸਮਝਦਾ ਅਨਖ ਤੇ ਗੈਰਤ ਮਰ ਚੁੱਕੀ ਹੈ ਕੱਲ ਦਾ ਜੋ ਇਹ ਫੈਸਲੇ ਹੋਏ ਨੇ ਜਿਹੜੇ ਪੰਜਾਬ ਦੇ ਦੁਨੀਆ ਦੇ ਲੋਕਾਂ ਦੇ ਸਾਹਮਣੇ ਆਏ ਨੇ ਸਭ ਤੋਂ ਪਹਿਲਾਂ ਮੈਂ ਸ਼ਰੂਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਸਹਿਬਾਨਾਂ ਦਾ ਤੇ ਉਹਨਾਂ ਦੀ ਐਗਜ਼ੈਕਟਿਵ ਦਾ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਐਗਜ਼ੈਕਟਿਵ ਨੇ ਬੜੀ ਸੋਚ ਸਮਝ ਕੇ ਇਹ ਫੈਸਲਾ ਲਿਆ ਵਾ ਇਹਨਾਂ ਨੇ ਰੰਗਜੀਤ ਦੇ ਮੂੰਹ ਵਿੱਚ ਤੀਰ ਮਾਰ ਕੇ ਅਕਾਲੀ ਦਲ ਨੂੰ ਬਚਾਇਆ ਵਾ ਅਕਾਲੀ ਦਲ ਜਿਹੜੀ ਸੈਂਕੜੇ ਸਾਲ ਪੁਰਾਣੀ ਪਾਰਟੀ ਏ ਜਿਹਦੇ ਬੜੇ-ਬੜੇ ਉਤਰਾ ਚੜ੍ਹਾਏ ਨੇ ਸਮੇਂ-ਸਮੇਂ 'ਤੇ ਅਕਾਲੀ ਦਲ ਨੇ ਬਹੁਤ ਵੱਡੀਆਂ ਲੜਾਈਆਂ ਲੜੀਆਂ ਨੇ ਔਰ ਲక్ష్ਮਣ ਸਿੰਘ ਧਾਰੋਵਾਲੀ ਨੇ ਇਹਨਾਂ ਗੁਰਦੁਆਰਿਆਂ ਦੇ ਪ੍ਰਬੰਧ ਵਿੱਚ ਸੁਧਾਰ ਲਿਆਉਣ ਲਈ ਆਪਣੀ ਮਹਾਨ ਕੁਰਬਾਨੀ ਦਿੱਤੀ ਅੱਜ ਮੈਂ ਉਸੇ ਤਰ੍ਹਾਂ ਸਮਝਣਾ ਜਿਸ ਸ਼੍ਰੋਮਣੀ ਅਕਾਲੀ ਦਲ ਦੀ ਅਗਵਾਈ ਵਿੱਚ ਹਿੰਦੁਸਤਾਨ ਦੇ ਇੱਕ ਇੱਕ ਇਨਸਾਨ ਨੇ ਇੱਕ ਇੱਕ ਵੋਟ ਪਾ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਦੇ ਮੈਂਬਰ ਸਹਿਬਾਨ ਨੂੰ ਚੁਣੇ ਕਿਸੇ ਐਕਟ ਦੇ ਅਧੀਨ ਕਿਸੇ ਸਿਧਾਂਤ ਦੇ ਅਧੀਨ ਇਹ ਸ਼੍ਰੋਮਣੀ ਕਮੇਟੀ ਦੀ ਇੱਕ ਐਗਜ਼ੀਕਟਿਵ ਬਣੀ ਪ੍ਰਧਾਨ ਬਣਿਆ ਪ੍ਰਧਾਨ ਨੇ ਉਹ ਸੈਕਟਰ ਦੀ ਰਾਖੀ ਕਰਦਿਆਂ ਹੋਇਆਂ ਬਹੁਤ ਸਤਿਕਾਰਯੋਗ ਸੇਵਾਦਾਰ ਭਰਤੀ ਕੀਤੇ ਗ੍ਰੰਥੀ ਸਹਿਬਾਨ ਭਰਤੀ ਕੀਤੇ ਜੋਗ ਅਗਵਾਈ ਕਰਨ ਵਾਲੇ ਅਕਾਲ ਤਖਤਾਂ ਦੇ ਜਥੇਦਾਰ ਸਹਿਬਾਨ ਭਰਤੀ ਕੀਤੇ ਮੈਂ ਸਮਝ ਨਾਵਾ ਕਿ ਅੱਜ ਤੱਕ ਇਤਿਹਾਸ ਵਿੱਚ ਧਾਰਮਿਕ ਸਜ਼ਾ ਤਾਂ ਦਿੱਤੀ ਗਈ ਲੇਕਿਨ ਰਾਸੀ ਤੌਰ ਤੇ ਅਕਾਲੀ ਦਲ ਦੇ ਵਿੱਚ ਕੋਈ ਦਖੰਦਾਜੀ ਨਹੀਂ ਕੀਤੀ ਗਈ ਸ਼ਰੋਮਣੀ ਅਕਾਲੀ ਦਲ ਜਿਹੜਾ ਵਾ ਹਮੇਸ਼ਾ 5 ਸਾਲ 2 ਸਾਲ 3 ਸਾਲ ਦੇ ਬਾਅਦ ਪੰਜਾਬ ਦੀ ਜਨਤਾ ਦੀ ਕਚਹਿਰੀ ਵਿੱਚ ਜਾਂਦਾ ਉੱਥੋਂ ਫਤਵਾ ਲੈਂਦਾ ਫਿਰ ਸ਼ਰੋਣੀ ਕਮੇਟੀ ਬਣਦੀ ਏ ਫਿਰ ਐਮਐਲਏ ਬਣਦੇ ਨੇ ਫਿਰ ਸਰਕਾਰ ਬਣਦੀ ਏ ਔਰ ਲੋਕਾਂ ਦੀ ਅਗਵਾਈ ਕਰਦੀ ਏ ਏਡੇ ਵੱਡੇ ਦੁੱਖ ਦੀ ਗੱਲ ਆ ਉਹ ਜਿੰਨੂੰ ਜਿਹਦੇ ਨਾਲਾਂ ਯਾਰੀ ਪਾਈ ਉਹਨਾਂ ਨੇ ਦਿੱਲੀ ਦੀ ਸ਼ਰੋਣੀ ਕਮੇਟੀ ਵੀ ਸਾਡੇ ਕੋਲ ਖੋਲੀ ਉਹਨਾਂ ਨੇ ਸਾਡੀ ਹਜੂਰ ਸਾਹਿਬ ਦੀ ਸ਼ਰੋਣੀ ਕਮੇਟੀ ਵੀ ਖੋਲੀ ਉਹ ਉਹਨਾਂ ਸਾਡੀ ਪਟਨਾ ਸਾਹਿਬ ਦੀ ਸ਼ਰੋਣੀ ਕਮੇਟੀ ਵੀ ਖੋਲੀ ਤੇ ਉਹਨਾਂ ਸਾਡੀ ਹਰਿਆਣੇ ਦੀ ਸ਼ਰੋਣੀ ਕਮੇਟੀ ਵੀ ਖੋਲੀ ਅੱਜ ਉਹ ਚਾਹੁੰਦੇ ਨੇ ਏਜੰਸੀਆਂ ਵਾਲੇ ਵੀ ਇੱਥੇ ਸ਼ਰੋਣੀ ਕਾਲੀ ਦਲ ਦਾ ਪ੍ਰਧਾਨ ਜਿਹੜਾ ਏਜੰਸੀਆਂ ਦਾ ਬਣੇ ਉਹ ਚਾਹੁੰਦੇ ਨੇ ਇੱਥੇ ਸ਼ਰੋਣੀ ਕਾਲੀ ਦਲ ਦਾ ਪ੍ਰਧਾਨ ਏਜੰਸੀਆਂ ਦਾ ਬਣੇ ਕਾਲ ਤਖਤ ਦਾ ਜਥੇਦਾਰ ਵੀ ਸਾਡੀ ਮਰਜ਼ੀ ਦਾ ਹੋਵੇ ਜਿਵੇਂ ਦਿੱਲੀ ਤੇ ਕਬਜ਼ਾ ਕਰਨਾ ਚਾਹੁੰਦੇ ਕੀਤਾ ਵਾ ਇਸੇ ਤਰ੍ਹਾਂ ਪੰਜਾਬ ਦੀ ਧਰਤੀ ਤੇ ਕਬਜ਼ਾ ਕਰਨਾ ਚਾਹੁੰਦੇ ਆ ਓਏ ਆਪਣੇ ਟੱਬਰ ਵਾਲਿਓ ਅੰਦਰ ਝਾਤੀ ਮਾਰੋ ਆਪਾਂ ਆਪਣੇ ਪੈਰਾਂ ਤੇ ਘਵਾੜੇ ਤੇ ਨਹੀਂ ਮਾਰ ਰਹੇ ਉਹ ਦੋ ਸਾਹਮਣੇ ਕਿਹਾ ਜੀ ਨਾ ਮੁਜੀਸ਼ਿਆ ਨੇ ਪਿੱਛੇ ਜਿਹੜਾ ਜਿਹੜਾ ਭੁੰਦਰ ਸਾਹਿਬ ਨੇ ਕਹਿ ਤਾ ਮੇਰੇ ਕੋ ਕੀ ਖੋਣਾ ਚਾਹੁੰਦੇ ਹੋ ਬਾਰ-ਬਾਰ ਇੱਕ ਬੰਦੇ ਨੇ ਜਿਹੜਾ ਕਹਿ ਤਾ ਕਹਿ ਤਾ ਜਿਹੜਾ ਮੇਰੇ ਕੋ ਕੀ ਖੋਣਾ ਦੱਸੋ ਫਿਰ ਉਹਨਾਂ ਦੇ ਖਿਲਾਫ ਮੈਂ ਹੁਣ ਕਾਰਵਾਈ ਕਰੇਗੀ ਪਾਰਟੀ ਮੇਰੀ ਕਿਹ ਅਗਰੁੱਪ ਦੇ ਖਿਲਾਫ ਜਿਹੜਾ ਉਹ ਆਪ ਪ੍ਰੈਸ ਕਲੀਅਰ ਕਰਦਾ ਓ ਯਾਰ ਇੱਥੇ ਇਧਰ ਰਾਬੀ ਆ ਗਿਆ ਵਿੱਚ ਰਾਬੀ ਕਰ ਰਿਹਾ ਵਾ ਕੁਝ ਲੋਕ ਮਰ ਜਾਣੇ ਨੇ ਜਿਨ੍ਹਾਂ ਨੇ ਫੈਸਲੇ ਗਲਤ ਲਏ ਨੇ ਕੁਝ ਨਵੇਂ ਜੰਪ ਪਾਣੇ ਨੇ ਅਹੀਂ ਕੋ ਠੇਕਾ ਲਿਆ ਹੋਇਆ ਇੱਥੇ ਅਹੀਂ ਬਹਿ ਰਹੇ ਨਾ ਵਾ ਜਿਹੜੇ ਲੋਕ ਸਿਧਾਂਤ ਤੇ ਖੜੇ ਰਹੇ ਉਹ ਸਾਡੀਆਂ ਥਾਮਾਂ ਲੈਣਗੇ ਸਾਡੇ ਤੋਂ ਉੱਪਰ ਜਾਣਗੇ ਜਿਹੜੇ ਸਿਧਾਂਤ ਤੋਂ ਡਿੱਗ ਪਏ ਆਪੇ ਮੁੱਕ ਗਏ ਇਹ ਕਾਫਲਾ ਤੁਰਿਆ ਜਾ ਰਿਹਾ ਵਾ ਕੋਈ ਰਾਤ ਡਿੱਗ ਕੇ ਮਰ ਜਾਂਦਾ ਕੋਈ ਕਿਤੇ ਮਰ ਜਾਂਦਾ ਕੋਈ ਕਿਤੇ ਮਰ ਜਾਂਦਾ ਜਿਹੜਾ ਸਿਰੇ ਚੜ ਜਾਂਦਾ ਉਹ ਨਜ਼ਾਰੇ ਲੁੱਟਦਾ ਵਾ ਹਰ ਬੰਦੇ ਦੀ ਆਪੋ ਆਪਣੀ ਸੋਚ ਹੈ ਹਰ ਬੰਦੇ ਦੀ ਆਪੋ ਆਪਣੀ ਸੋਚ ਆ ਉਹ ਆਪਣੇ ਨਜ਼ਰੀਏ ਨਾਲ ਸੋਚਦਾ ਮੈਂ ਸਮਝਣਾ ਜਿਸ ਕਾਲੀ ਦਲ ਨੇ ਸ਼ਰੂਮਨੀ ਕਮੇਟੀ ਦੇ ਕੈਂਡੀਡੇਟਾਂ ਨੂੰ ਟਿਕਟਾਂ ਦਿੱਤੀਆਂ ਜਿਤਾਇਆ ਅੱਜ ਉਹ ਸ਼ਰੂਮਨੀ ਕਮੇਟੀ ਦੀ ਅਗਜੈਕਟਿਵ ਨੇ ਫੈਸਲਾ ਲਿਆ ਪੰਜਾਬ ਦੀ ਲੋਕਾਂ ਦੀ رائے ਨਾ ਬਣੀ ਹੋ ਸ਼੍ਰੋਮਣੀ ਕਮੇਟੀ ਨੇ ਅਸੀਂ ਉਹਦੇ ਫੈਸਲੇ ਨੂੰ ਰੱਦ ਨਹੀਂ ਕਰ ਸਕਦੇ ਮੈਂ ਸਵਾਗਤ ਕਰਨਾ ਔਰ ਧੰਨਵਾਦ ਕਰਨਾ ਵਾਂ ਉਸ ਅਜੈਕਟਿਵ ਦਾ ਜਿਨ੍ਹਾਂ ਨੇ ਫੈਸਲਾ ਲਿਆ ਵਾ ਉਹ ਜਿੱਥੇ ਕਦਮ ਰੱਖਦੇ ਨੇ ਮੈਂ ਉਹ ਮੱਥੇ ਤੇ ਉਹ ਮਿੱਟੀ ਲਾਉਣਾ ਵਾਂ ਕਿ ਉਹਨਾਂ ਨੇ ਕਾਲੀ ਦਲ ਜਿਹੜਾ ਅਰੰਗਜੀਤ ਦੀ ਜੇਬ ਤੋਂ ਮੂੰਹ ਚੋ ਕੱਢ ਕੇ ਤੇ ਕਾਲੀ ਦਲ ਨੂੰ ਬਚਾਇਆ ਵਾ